ਵਿਧਾਨ ਸਭਾ ਹਲਕਾ ਪੂਰਬੀ ਵਿਧਾਇਕ ਦਲਜੀਤ ਸਿੰਘ ਗਰੇਵਾਲ ਭੋਲਾ ਅਤੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਸਰਦਾਰ ਤਰਸੇਮ ਸਿੰਘ ਭਿੰਡਰ ਵੱਲੋਂ ਥਾਣਾ ਟਿੱਬਾ ਦੀ ਨਵੀਂ ਬਣਨ ਜਾ ਰਹੀ ਬਿਲਡਿੰਗ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਤੇ ਗੱਲਬਾਤ ਕਰਦਿਆਂ ਵਿਧਾਇਕ ਗਰੇਵਾਲ ਅਤੇ ਚੇਅਰਮੈਨ ਤਰਸੇਮ ਸਿੰਘ ਭਿੰਡਰ ਨੇ ਕਿਹਾ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਵੱਲੋਂ ਜਿੱਥੇ ਸੂਬੇ ਅੰਦਰ ਸਕੂਲਾਂ ਤੇ ਹਸਪਤਾਲਾਂ ਦੀਆਂ ਬਿਲਡਿੰਗਾਂ ਨੂੰ ਨਵੀਂ ਦਿੱਖ ਦਿੱਤੀ ਜਾ ਰਹੀ ਹੈ, ਉਸੇ ਹੀ ਤਹਿਤ ਹੋਰ ਵਿਭਾਗਾਂ ਦੀਆਂ ਬਿਲਡਿੰਗਾਂ ਨੂੰ ਨਵੇਂ ਸਿਰੇ ਤੋਂ ਤਿਆਰ ਕੀਤਾ ਜਾ ਰਿਹਾ ਹੈ।
ਅੱਜ ਵਿਧਾਨ ਸਭਾ ਹਲਕਾ ਪੂਰਬੀ ਦੇ ਟਿੱਬਾ ਰੋਡ ਤੇ ਜਿਹੜਾ ਥਾਣਾ ਵਾ, ਪੁਲਿਸ ਥਾਣਾ ਵਾ, ਤੇ ਉਹਦਾ ਕੰਮ ਦੀ ਸ਼ੁਰੂਆਤ ਹੋਈ ਆ, ਕਿਉਂਕਿ ਥਾਣੇ ਦੀ ਬਿਲਡਿੰਗ ਪੁਰਾਣੇ ਸਮੇਂ ਤੋਂ ਖਸਤਾ ਸੀਗੀ ਤੇ ਆਮ ਆਦਮੀ ਪਾਰਟੀ ਸਰਕਾਰ ਬਣਾਈ ਆ ਲੋਕਾਂ ਨੇ ਬਹੁਤ ਉਮੀਦਾਂ ਰੱਖ ਕੇ। ਤੇ ਅੱਜ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਹਰ ਪਹਿਲੂ ਤੇ ਕੰਮ ਕਰ ਰਹੇ ਨੇ, ਚਾਹੇ ਉਹ ਸਕੂਲਾਂ ਦੀ ਗੱਲ ਕਰਦੇ ਆ, ਚਾਹੇ ਹਸਪੀਟਲ ਦੀ ਗੱਲ ਕਰਦੇ ਆ, ਆਮ ਆਦਮੀ ਕਲੀਨਿਕ ਦੀ ਗੱਲ ਕਰਦੇ ਆ। ਇਸੇ ਤਰ੍ਹਾਂ ਹੀ ਮਿਲ ਕੇ ਜਿੰਨੇ ਵੀ ਸਰਕਾਰੀ ਅਦਾਰੇ ਨੇ, ਚਾਹੇ ਉਹ ਪੁਲਿਸ ਥਾਣੇ ਆ, ਚਾਹੇ ਉਹ ਕੋਈ ਵੀ ਅਦਾਰਾ ਵਾ, ਉਹ ਸਾਰੇ ਅਦਾਰਿਆਂ ਤੇ ਕੰਮ ਹੋ ਰਿਹਾ। ਅੱਜ ਇਹ ਜਿਹੜਾ 45 ਲੱਖ ਦੀ ਕੀਮਤ ਨਾਲ ਇਹ ਇੱਥੇ ਟਿੱਬਾ ਰੋਡ ਤੇ ਇੰਪਰੂਵਮੈਂਟ ਟਰਸਟ ਵੱਲੋਂ ਸਾਡੇ ਚੇਅਰਮੈਨ ਸਾਹਿਬ ਖੜ੍ਹੇ ਨੇ, ਸਾਹਿਬ ਤਰਸੇਮ ਸਿੰਘ ਭਿੰਡਰ ਜੀ, ਤੇ ਇਹਨਾਂ ਦੇ ਖਾਤੇ ਚੋਂ ਇਹ ਇੱਕ ਥਾਣਾ ਵਧੀਆ ਬਣਨ ਜਾ ਰਿਹਾ ਵਾ। ਵਧੀਆ ਥਾਣਾ ਬਣ ਕੇ, ਕਿਉਂਕਿ ਜਿਹੜਾ ਇੱਥੇ ਕੋਈ ਆਊਗਾ ਸ਼ਿਕਾਇਤ ਲੈ ਕੇ, ਉਹ ਵੀ ਵਧੀਆ ਢੰਗ ਨਾਲ ਬੈਠ ਸਕੂਗਾ, ਜਿਹੜੇ ਪੁਲਿਸ ਮੁਲਾਜ਼ਮ ਆ ਉਹ ਵੀ ਵਧੀਆ ਢੰਗ ਨਾਲ ਇੱਥੇ ਡਿਊਟੀ ਦੇ ਸਕਣਗੇ, ਸਾਫ਼ ਸੁਥਰਾ ਹੋਊਗਾ। ਤੇ ਇਸ ਕਰਕੇ ਮੈਂ ਇਲਾਕਾ ਨਿਵਾਸੀਆਂ ਨੂੰ ਲੱਖ ਲੱਖ ਵਧਾਈ ਵੀ ਦਿੰਦਾ ਵਾਂ ਔਰ ਧੰਨਵਾਦ ਕਰਦਾ ਸਾਡੇ ਮੁੱਖ ਮੰਤਰੀ ਮਾਨ ਸਾਹਿਬ ਦਾ, ਔਰ ਜਿਨ੍ਹਾਂ ਨੇ ਅੱਜ ਸਵੇਰ ਤੋਂ ਸ਼ਾਮ ਤੱਕ ਔਰ ਕਰਮਸ਼ੀਲ ਤੇ ਇਮਾਨਦਾਰੀ ਨਾਲ ਕੰਮ ਕਰ ਰਹੇ ਨੇ ਤੇ ਹਰ ਪਹਿਲੂ ਤੇ ਹਰ ਮਤਲਬ ਕਿ ਵਰਗ ਦੇ ਵਿੱਚ, ਹਰ ਚਾਹੇ ਸੜਕ ਦਾ ਕੰਮ ਆ, ਚਾਹੇ ਉਹ ਹੋਰ ਕੋਈ ਵੀ ਮਹਿਕਮੇ ਦਾ ਕੰਮ ਆ, ਹਰ ਕੰਮ ਪਹਿਲ ਦੇ ਆਧਾਰ ਤੇ ਹੋ ਰਿਹਾ ਵਾ। ਤੇ ਧੰਨਵਾਦ ਕਰਦਾ ਸਾਡੇ ਚੇਅਰਮੈਨ ਸਾਹਿਬ ਦਾ, ਇੰਪਰੂਵਮੈਂਟ ਟਰਸਟ ਦੇ ਸਾਹਿਬ ਤਰਸੇਮ ਸਿੰਘ ਭਿੰਡਰ ਜੀ ਦਾ, ਔਰ ਜਿਨ੍ਹਾਂ ਨੇ ਜਿਹੜਾ ਵੀ ਮਤਾ ਲੈ ਕੇ ਜਾਂਦੇ ਆ ਤੇ ਉਸੇ ਟਾਈਮ ਪਾਸ ਕਰਕੇ ਵਿਧਾਨ ਸਭਾ ਹਲਕਾ ਪੂਰਬੀ ਨੂੰ ਪਹਿਲ ਦਿੱਤੀ ਜਾਂਦੀ ਹੈ। ਤੇ ਬਹੁਤ ਬਹੁਤ ਵਧਾਈ ਤੇ ਬਹੁਤ ਬਹੁਤ ਧੰਨਵਾਦ।
ਅੱਜ ਹਲਕਾ ਈਸਟ ਵਿੱਚ ਪੰਜਾਬ ਪੁਲਿਸ ਦੇ ਥਾਣੇ ਦੀ ਜਿਹੜੀ ਪੁਰਾਣੀ ਬਿਲਡਿੰਗ ਸੀ, ਬੜੀ ਖਸਤਾ ਹਾਲਤ ਸੀ। ਉਹਦਾ ਉਦਘਾਟਨ ਰਿਸਪੈਕਟਡ ਸਰਦਾਰ ਦਲਜੀਤ ਸਿੰਘ ਗਰੇਵਾਲ ਜੀ ਦੇ ਸਮੁੱਚੇ ਆਮ ਆਦਮੀ ਪਾਰਟੀ ਦੇ ਸਾਰੀ ਟੀਮ ਦੁਆਰਾ ਰੱਖਿਆ ਗਿਆ। ਤੇ ਜਿੰਨਾ ਵੀ ਪੰਜਾਬ ਸਰਕਾਰ ਦੇ ਵਿੱਚ ਜਦੋਂ ਦੀ ਸਰਕਾਰ ਸਾਡੀ ਆਈ ਆ, ਹਰ ਫੀਲਡ ਦੇ ਵਿੱਚ, ਚਾਹੇ ਐਜੂਕੇਸ਼ਨ ਹੈ, ਉਹਨਾਂ ਦੇ ਸਕੂਲਾਂ ਦੀ ਦਸ਼ਾ ਸੁਧਾਰੀ ਗਈ ਹੈ, ਹੈਲਥ ਦੇ ਵਿੱਚ ਮੁਹੱਲਾ ਕਲੀਨਿਕ ਤੇ ਬਿਜਲੀ ਬੋਰਡ ਦੇ ਗ੍ਰਿਡ ਤੁਹਾਡੇ ਨਵੇਂ ਸਾਹਮਣੇ ਕਈ ਈਸਟ ਹਲਕੇ 'ਚ ਵੀ ਲੱਗਿਆ, ਹਰ ਹਲਕੇ ਦੇ ਵਿੱਚ ਵੀ ਜਿੱਥੇ ਜਿੱਥੇ ਲੋੜ ਆ। ਇਹ ਬਿਲਡਿੰਗ ਦੇ ਵਿੱਚ ਬੜੀ ਲੋੜ ਸੀ, ਪਰ ਕਿਉਂਕਿ ਪੁਰਾਣੀ ਕਾਫੀ ਦੇਰ ਤੋਂ ਖਸਤਾ ਹਾਲਤ ਸੀ। ਕਿਉਂ ਪਬਲਿਕ ਰਿਲੇਸ਼ਨ ਦੇ ਨਾਲ ਥਾਣਾ ਹੁੰਦਾ ਵੀ ਕਈ ਕੰਮਾਂ ਦੇ ਵਿੱਚ ਬਹੁਤ ਜ਼ਿਆਦਾ ਪਬਲਿਕ ਲੋਕ ਥਾਣੇ ਨਾਲ ਰਿਲੇਟਡ ਹੁੰਦੀ ਆ ਵੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਪਬਲਿਕ ਆਉਂਦੀ ਹੈ ਇੱਥੇ, ਤੇ ਹਾਲਤ ਉਹਦੀ ਖਰਾਬ ਹੋਣ ਕਰਕੇ ਜਿਹੜੀ ਇੰਪਰੂਵਮੈਂਟ ਟਰਸਟ ਦੁਆਰਾ ਲਗਭਗ 45 ਲੱਖ ਰੁਪਏ ਦੀ ਲਾਗਤ ਨਾਲ ਇਹ ਬਹੁਤ ਵਧੀਆ ਥਾਣੇ ਦੀ ਦਿੱਖ ਤੁਹਾਨੂੰ ਨਜ਼ਰ ਆਊਗੀ। ਤੇ ਹੋਰ ਵੀ ਜਿਹੜੇ ਕੋਈ ਵਿਧਾਨ ਸਭਾ ਈਸਟ ਦੇ ਵਿੱਚ, ਜਿਵੇਂ ਗਰੇਵਾਲ ਸਾਹਿਬ ਨੇ ਦੱਸਿਆ ਵੀ ਕੋਈ ਕੰਮ ਆਉਂਦਾ ਤੇ ਅਸੀਂ ਇਹਨੂੰ ਪਹਿਲ ਦੇ ਆਧਾਰ ਤੇ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਤਾਂ ਕਿ ਸਾਡਾ ਸ਼ਹਿਰ ਆ ਖੂਬਸੂਰਤ ਲੱਗੇ, ਹਰ ਬਿਲਡਿੰਗ ਤੇ ਹਰ ਵਾਸੀ ਇਹ ਮਾਣ ਮਹਿਸੂਸ ਕਰਕੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਆ। ਸਰਦਾਰ ਭਗਵੰਤ ਸਿੰਘ ਮਾਨ ਜੀ ਬੜੀ ਇਮਾਨਦਾਰੀ ਨਾਲ ਪਬਲਿਕ
ਭੈਣ ਚੋ ਬਾਈਕ ਖਰਾਬ ਕਰਤੀ ਭੈਣ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।